ਭਗਵੰਤ ਮਾਨ ਪੱਗ ਨੂੰ ਐ ਕਰੂਗਾ ਜਦੋਂ ਇਹ ਐ ਕਰੂਗਾ ਜਦੋਂ ਐ ਕਰੀ ਇਹਦਾ ਮਤਲਬ ਇਹ ਤਮਾਸ਼ਪੀਰੀ ਤੇ ਝੂਠ ਬੋਲਣ ਲੱਗੀ ਆ ਤੋਂ ਵੀ ਭਗਵੰਤ ਮਾਨ 4 ਦਿਨ 3 ਦਿਨ ਜਿੱਦਨ ਛੜੀ ਲਾਉਣੀ ਹੋਵੇ ਦੱਬ ਕੇ ਤੇ ਉਸ ਦਿਨ ਇਹ ਵੀ ਇਸ ਡੈਮਾ ਦੇ ਰੈਸਟੋਰੇਸ਼ਨ ਹੁੰਦਾ ਸੀ ਕੰਮ ਕੀ ਨੇ ਕਰਨਾ ਸੀ ਇਹ ਤਾਂ ਆਪ ਖੜੇ ਪਏ ਸੀ ਉੱਥੇ ਇਹਨਾਂ ਸਵਾਰਟ ਰਿਸੋਰਸਿੰਗ ਦਾ ਮਿਨਿਸਟਰ ਨੂੰ ਆਪ ਸਤਫਾ ਦੇ ਦੇਣਾ ਚਾਹੀਦਾ ਜਾਂ ਮਿਨਿਸਟਰ ਤੋਂ ਸਤਫਾ ਲੈ ਲੈਣਾ ਚਾਹੀਦਾ ਕਿ ਕਿਉਂਕਿ ਉਸ ਬੰਦੇ ਨੇ ਪੰਜਾਬ ਰੂਬੇਟ ਅੱਜ ਹੀ ਉਸ ਮਨਿਸਟਰ ਨੂੰ ਉਹਦੇ ਸਮਾਨ ਬੰਨ ਕੇ ਉਹਦਾ ਰੰਕ ਬੰਨ ਕੇ ਉਹਨੂੰ ਘਰੋਂ ਤੋਰੋ ਅੱਜ ਰਣਜੀਤ ਸਾਗਰ ਡੈਮ ਜਿਹੜਾ ਉੱਤ ਮਾਧੋਪੁਰ ਇਹ ਗੱਲ ਕਹੀ ਜਾ ਰਹੀ ਸੀ ਵੀ ਲਗਾਤਾਰ ਉੱਥੇ ਬੜੀ ਵੱਡੀ ਗਲਤੀ ਹੋਈ ਹੈ ਕਿਉਂਕਿ ਜਦੋਂ ਅਸਲੀ ਗੱਲ ਇਹ ਸੀ ਵੀ ਜਦੋਂ ਉਹ ਗੇਟ ਖੋਲਣ ਦੀ ਲੋੜ ਸੀ ਜਦੋਂ ਥੋੜਾ ਥੋੜਾ ਪਾਣੀ ਵੀ ਛੱਡਣਾ ਸੀ ਉਦੋਂ ਗੇਟ ਖੁੱਲੇ ਕੋਈ ਨਹੀਂ ਜਦੋਂ ਇਹਨਾਂ ਨੂੰ ਪਤਾ ਲੱਗਿਆ ਬੀ ਐਸ ਵੇਲੇ ਹੁਣ ਸਾਰਾ ਡੈਮ ਟੁੱਟ ਜੂ ਤਾਂ ਫੇਰ ਉੱਥੇ ਜਾ ਕੇ ਉਹ ਜਿਹੜੇ ਗੇਟ ਨੇ ਕਿਉਂਕਿ ਕਦੇ ਚੈੱਕ ਨਹੀਂ ਕੀਤੇ ਸੀ ਕਦੇ ਉਹਨਾਂ ਦੇ ਨਾਟਕ ਕਦੇ ਬੋਲਟ ਕਦੇ ਉਹਨਾਂ ਦੀ ਮਸ਼ੀਨਰੀ ਨਾ ਫੇਰ ਅਸਲੀ ਗੱਲ ਇਹ ਆ ਵੀ ਉਹਨਾਂ ਨੂੰ ਇਹਨਾਂ ਨੂੰ ਤੋੜਨਾ ਪਿਆ ਉਹ ਜਿਹੜੇ ਗੇਟ ਨੇ ਜਦੋਂ ਰੁੜਿਆ ਫਿਰਦਾ ਨਾ ਦਿਖਦਾ ਉਹ ਉੱਤੋਂ ਬੰਦੇ ਜਾ ਕੇ ਉਹਨਾਂ ਨੂੰ ਤੋੜਨਾ ਪਿਆ ਤੋੜਨਾ ਤੇ ਉਹ ਜਦੋਂ ਤੋੜੇ ਤੋ ਇਸ ਤਰੀਕੇ ਨਾਲ ਪਾਣੀ ਥੱਲੇ ਆਇਆ ਜਿਹਦੇ ਨਾਲ ਸਾਰਾ ਪੰਜਾਬ ਆ ਜਿਹੜਾ ਰੁੜ ਗਿਆ ਤੇ ਭਗਵੰਤ ਮਾਨਸੇ ਆ ਗੱਲਾਂ ਬੜੀਆਂ ਬੜੀਆਂ ਹਮੇਸ਼ਾ ਸਕਿੱਟ ਹਮੇਸ਼ਾ ਚੁਟਕਲੇ ਝੂਠ ਇੱਕ ਹੋਰ ਤਿੰਨ ਗੱਲਾਂ ਇਹਦੀਆਂ ਦੇਖ ਲਿਓ ਜਦੋਂ ਭਗਵੰਤ ਮਾਨ ਪੱਗ ਨੂੰ ਐ ਕਰੂਗਾ ਜਦੋਂ ਇਹ ਐ ਕਰੂਗਾ ਜਦੋਂ ਐ ਕਰੂ ਇਹਦਾ ਮਤਲਬ ਇਹ ਤਮਾਸ਼ਪਰੀ ਤੇ ਝੂਠ ਬੋਲਣ ਲੱਗਿਆ ਅੱਜ ਸਾਰੇ ਕੋਰੇ ਇਹ ਉਸ ਵੇਲੇ ਛੁੱਟੀਆਂ ਕਿੱਥੇ ਮਨਾਉਂਦੇ ਸੀ ਸਾਰੇ ਵਿਭਾਗ ਜਿਹੜੇ ਆ ਜਿਹੜੇ ਅਫਸਰ ਨੇ ਇਹ ਸਾਰੇ ਡੈਮਾਂ ਤੇ ਕੇਜਰੀਵਾਲ ਦੀਆਂ ਛੁੱਟੀਆਂ ਇਹਦੀ ਆਸਨਾ ਬਪਾਸਨਾ ਜੋ ਜੋ ਵੀ ਇਹ ਕਰਦਾ ਸੀ ਜਦੋਂ ਵੀ ਭਗਵੰਤ ਮਾਨ 4 ਦਿਨ 3 ਦਿਨ ਜਦੋਂ ਛੜੀ ਲਾਉਣੀ ਹੋਵੇ ਦੱਬ ਕੇ ਤੇ ਉਸ ਦਿਨ ਇਹ ਵੀ ਇਸ ਡੈਮਾਂ ਦੇ ਰੈਸਟ ਹਾਊਸ ਚ ਹੁੰਦਾ ਸੀ ਕੰਮ ਕੀ ਨੇ ਕਰਨਾ ਸੀ ਇਹ ਤਾਂ ਆਪ ਖੜੇ ਪਏ ਸੀ ਉੱਥੇ ਇਹਨਾਂ ਨੇ ਲੋਕਾਂ ਨੂੰ ਕੀ ਬਚਾਉਣਾ ਸੀ ਹਟ ਤੋਂ ਤੇ ਅੱਜ ਇਹ ਬਹੁਤ ਸ਼ਰਮਨਾਕ ਗੱਲ ਆ ਹੁਣ ਚਾਰ ਅਫਸਰਾਂ ਤੇ ਗੱਲ ਪਾਉਣ ਨਾਲ ਨਹੀਂ ਗੱਲ ਬਣਨੀ ਮਨਿਸਟਰ ਘੱਟੋ ਘੱਟ ਮਨਿਸਟਰ ਜਿਹੜਾ ਇਹ ਵਾਟਰ ਰਿਸੋਰਸਿਸ ਦਾ ਮਨਿਸਟਰ ਨੂੰ ਆਪ ਅਸਤੀਫਾ ਦੇ ਦੇਣਾ ਚਾਹੀਦਾ ਜਾਂ ਮਨਿਸਟਰ ਤੋਂ ਅਸਤੀਫਾ ਲੈ ਲੈਣਾ ਚਾਹੀਦਾ ਕਿਉਂਕਿ ਉਸ ਬੰਦੇ ਨੇ ਪੰਜਾਬ ਡੋਬਿਆ ਤੁਸੀਂ ਇੱਕ ਵੀ ਮੀਟਿੰਗ ਜੇ ਪਹਿਲਾਂ ਕੀਤੀ ਹੁੰਦੀ ਜਾਂ ਕੇ ਦੇਖਿਆ ਹੁੰਦਾ ਵੀ ਅਜਹਾਲ ਕੀ ਐ ਡੈਮਾ ਦਾ ਤੇ ਅੱਜ ਆ ਸਥਿਤੀ ਨਾ ਹੁੰਦੀ ਹਜੇ ਵੀ ਕਾਨੂੰਨ ਕਰਨੇ ਸੀ ਸਸਪੈਂਡ ਇਹਨੂੰ ਵੀ ਲਕੋ ਲੈਂਦੇ ਹਜੇ ਲੁਕਣੀ ਨਹੀਂ ਸੀ ਪਰ ਕੋਈ ਗੱਲ ਹਾਰੀ ਇਮੇਜਿੰਗ ਜਿਹੜੀ ਹੈ ਸੈਟਲਾਈਟ ਤੋਂ ਉੱਤੋਂ ਸਾਰੀਆਂ ਇਮੇਜਾਂ ਸਾਡੇ ਕੋਲ ਹੈਗੀਆਂ ਨੇ ਪਰ ਅਸੀਂ ਇਸ ਵੇਲੇ ਉਹ ਗੱਲਾਂ ਕਰਨੀਆਂ ਨਹੀਂ ਚਾਹੁੰਦੇ ਸੀ ਕਿਉਂਕਿ ਇਸ ਵੇਲੇ ਲੋਕਾਂ ਨੂੰ ਲੋੜ ਆ ਤੇ ਅਸੀਂ ਜੇ ਉਹ ਗੱਲਾਂ ਕਰਦੇ ਫਿਰ ਤੁਸੀਂ ਸੈਂਟਰ ਤੇ ਸਟੇਟ ਦੀਆਂ ਗੱਲਾਂ ਕਰਦੇ ਇਸ ਕਰ ਇਕੱਲੀ-ਕੱਲੀ ਗੱਲ ਦੀ ਜਾਣਕਾਰੀ ਹੈ ਜੋ ਤੁਸੀਂ ਕੀਤਾ ਪਰ ਅੱਜ ਅੱਜ ਭਗਵੰਤ ਮਾਨ ਸਿਓ ਅੱਜ ਹੀ ਉਸ ਮਨਿਸਟਰ ਨੂੰ ਉਹਦੇ ਸਮਾਨ ਬਣ ਕੇ ਉਹਦਾ ਟਰੰਕ ਬੰਦ ਕੇ ਉਹਨੂੰ ਘਰੋਂ ਤੋਰੋ ਜੇ ਉਹ ਉਹਨੂੰ ਨਹੀਂ ਤੋਰਨਾ ਤਾਂ ਫਿਰ ਤੁਸੀਂ ਘਰੇ ਜਾਓ